ਸਮਾਣਾ ਭਵਾਨੀਗੜ੍ਹ ਰੋਡ ਤੇ ਬੀਤੀ ਰਾਤ ਸਲਫਰ ਦਾ ਭਰਿਆ ਟਰਾਲਾ ਪਲਟ ਗਿਆ। ਜਾਣਕਾਰੀ ਦਿੰਦਿਆਂ ਟਰਾਲਾ ਦੇ ਡਰਾਈਵਰ ਨੇ ਦੱਸਿਆ ਕਿ ਰਾਤ ਸੜਕ ਤੇ ਅਵਾਰਾ ਪਸ਼ੂਆਂ ਨੂੰ ਬਚਾਉਂਦਿਆਂ ਇਹ ਟਰਾਲਾ ਪਲਟਿਆ ਹੈ। ਉਸਨੇ ਦੱਸਿਆ ਕਿ ਇਸ ਵਿੱਚ ਸਲਫਰ ਭਰਿਆ ਹੋਇਆ ਸੀ, ਜੋ ਸਾਬਣ ਵਗੈਰਾ ਬਣਾਉਣ ਦੇ ਵਿੱਚ ਕੰਮ ਆਉਂਦਾ ਹੈ। ਇਹ ਹਰਿਆਣਾ ਸਟੇਟ ਵਿੱਚ ਜਾ ਰਿਹਾ ਸੀ।
ਭੁਪਿੰਦਰ ਸਿੰਘ ਜੀ।
ਭੁਪਿੰਦਰ ਜੀ, ਇਹ ਜਿਹੜਾ ਹਾਦਸਾ ਹੋਇਆ, ਘੋੜਾ ਪਲਟਿਆ ਸਵੇਰੇ 3 ਵਜੇ ਔਰ ਨੁਕਸਾਨ ਵੀ ਕਾਫੀ ਹੋ ਰਿਹਾ, ਕੀ ਲੋਡ ਕੀ ਹੈ ਬੱਚੇ ਦੇ?
ਹਾਂਜੀ। ਇਹ ਸਲਫਰ ਹੈ ਜੀ।
ਇਹ ਕਿਸ ਚੀਜ਼ ਕੰਮ ਆਉਂਦੀ ਹੈ?
ਇਹ ਗੈਸ ਵੀ ਬਣਦੀ ਹੈ, ਤੇਜ਼ਾਬ ਵੀ ਬਣਦਾ ਜੀ, ਕੱਪੜੇ ਧੋਣ ਵਾਲਾ।
ਇਹ ਘੋੜਾ ਕਿੱਥੋਂ ਆਇਆ ਹੈ?
ਇਹ ਰਾਮਾ ਰਿਫਾਈਨਰੀ ਜੀ।
ਰਾਮਾ ਰਿਫਾਈਨਰੀ ਜਾ ਕਿੱਥੇ ਰਿਹਾ ਸੀ?
ਅੱਗੇ ਤਾਂ ਇੱਧਰ ਹਰਿਆਣੇ 'ਚ ਜਾ ਰਿਹਾ ਸੀ ਜੀ।
ਨਾਮ ਜਾਣਨਾ ਚਾਹੂੰਗਾ।
ਮੇਰਾ ਨਾਮ ਕਾਂਸਟੇਬਲ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਭਾਜੀ, ਕਿੱਥੇ ਡਿਊਟੀ ਸੀ ਆਪ ਜੀ ਦੀ ਰਾਤ?
ਸਰ, ਸਾਡੀ ਪਸਿਆਣੇ ਤੋਂ ਸਮਾਣਾ ਇੱਥੇ ਮਵੀ ਤੱਕ ਡਿਊਟੀ ਹੈ ਜੀ ਸਾਡੀ।
ਭਾਜੀ ਨਾਲ। ਸਰ, ਇਹ ਜਿਹੜਾ ਟਰੱਕ ਪਲਟਿਆ ਹੈ, ਟਰਾਲਾ ਕਹਿ ਲਓ, ਇਹਦੇ ਵਿੱਚ ਇਹ ਲੱਦਿਆ ਕੀ ਹੋਇਆ?
ਹਾਂਜੀ। ਇਹ ਸਲਫਰ ਹੈ, ਸਲਫਰ ਹੈ ਜੀ ਇਹ।
ਸਲਫਰ ਲੱਦਿਆ ਹੋਇਆ। ਔਰ ਕਿੰਨੇ ਕੁ ਵਜੇ ਦੀ ਜਿਹੜੀ ਇਹ ਘਟਨਾ ਹੈਗੀ ਹੈ?
ਇਹ 3 ਕੁ ਵਜੇ ਦੀ ਘਟਨਾ ਜੀ ਸਰ।
ਸਵੇਰੇ ਮਾਰਨਿੰਗ ਦੇ ਵਿੱਚ 3 ਵਜੇ ਘਟਨਾ ਹੋਈ। ਤੁਹਾਨੂੰ ਫਿਰ ਇੱਥੋਂ ਕਿੱਦਾਂ ਜਾਣਕਾਰੀ ਪ੍ਰਾਪਤ?
ਸਰ, ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ। ਫਿਰ ਅਸੀਂ 10 ਕੁ ਮਿੰਟ ਦੇ ਵਿੱਚ ਆ ਗਏ।
ਆ ਕੇ ਤੁਸੀਂ ਫਿਰ ਡਰਾਈਵਰ ਨੂੰ ਬਾਹਰ ਕੱਢਿਆ ਕਿੱਦਾਂ?
ਡਰਾਈਵਰ ਸਰ ਬਾਹਰ ਹੀ ਸੀ ਜੀ, ਮਤਲਬ ਪਹਿਲੇ ਹੀ ਕੱਢ ਲਿਆ ਸੀ।
ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਕੋਈ ਹੋਰ?
ਜਾਨੀ ਨੁਕਸਾਨ ਨਹੀਂ ਜੀ।
ਔਰ ਡਰਾਈਵਰ ਨਾਲ ਗੱਲਬਾਤ ਕੀਤੀ ਗਈ, ਕੀ ਦੱਸਿਆ, ਕਾਹ ਤੋਂ ਇਹ ਹੋਇਆ ਹਾਦਸਾ?
ਸਰ, ਉਹਦਾ ਡਰਾਈਵਰ ਦਾ ਕਹਿਣਾ ਜੀ, ਸਾਹਮਣੇ ਮਤਲਬ ਗਊਆਂ ਆ ਗਈਆਂ ਸੀ, ਉਹਨੂੰ ਬਚਾਉਣ ਦੇ ਕਰਕੇ ਜੀ ਡਿਵਾਈਡਰ ਤੇ ਚੜ੍ਹ ਗਏ।
ਓਕੇ, ਠੀਕ ਹੈ।